ਸੌ ਦਾ ਟਾਪਾ ਲੈਂਦੇ ਆ ਨਾ, ਤਾਂ ਮਹੀਨੇ ਦੇ ਵਿੱਚ ਤੁਹਾਡਾ ਸਟਿੱਕਰ ਹੈ ਐ ਉਤਰ ਜਾਂਦਾ ਐ ਚੁਟਕੀਆਂ 'ਚ, ਪਰ ਇਹਦਾ ਸਟਿੱਕਰ ਨਹੀਂ ਪੱਟ ਸਕਦੇ ਬਾਈ। ਮੈਂ ਕਹਿੰਦਾ ਨਾਗ ਵਾਂਗੂ ਚਮਕੂ, ਨਾਗ ਵਾਂਗੂ। ਇਹਦੀ ਕੁਆਲਿਟੀ ਚੈੱਕ ਕਰੋ, ਤੁਹਾਨੂੰ ਦਾਣਾ ਅਲੱਗ ਜਿਹਾ ਦਿਖੂਗਾ ਇਹਦੇ ਵਿੱਚ। ਕਿਆ ਫੋਰਮੈਨ ਲੈ ਵੀ ਦੋਸਤੋ, ਤੁਹਾਡੇ ਵਾਸਤੇ ਇੱਕ ਆਫਰ ਲੈ ਕੇ ਆਏ ਆ, ਆਫਰ ਘੈਂਟ।
ਜਮਾ।
ਜਿਹੜੇ ਬਾਈ ਦੂਰ ਨੇੜੇ ਬੈਠੇ ਨੇ, ਸਾਡੇ ਹੱਥਾਂ ਨਾਲ ਟਾਪੇ ਹੋਏ ਤਿਆਰ, ਉਹਨਾਂ ਨੂੰ ਦੇਵਾਂਗੇ। ਰੇਟ ਪਤਾ ਕਿੰਨਾ ਇਹਦਾ? ਸਿਰਫ ਢਾਈ ਸੌ ਰੁਪਏ ਦੇ ਵਿੱਚ ਆ। ਬਾਈ ਕਹਿਣਗੇ ਢਾਈ ਸੌ ਤਾਂ ਨਾਰਮਲੀ ਮਿਲ ਜਾਂਦੇ ਨੇ। ਬਾਈ ਨਾਰਮਲ ਟਾਪੇ ਤੇ ਸਾਡੇ ਪੇਂਟ ਦੇ ਵਿੱਚ ਫਰਕ ਦੇਖਿਓ, ਦਾਣੇਦਾਰ ਹੋ, ਦਾਣੇਦਾਰ ਆ। ਚਮਕ ਦੇਖੋ ਕਿੰਨੀ ਘੈਂਟ ਹੋ। ਪੂਰਾ ਕਲੀਅਰ ਓਕੇ ਕਰਕੇ ਦੇਵਾਂਗੇ ਮਾਲ, ਚੈੱਕ ਕਰਕੇ ਲਿਓ। ਜਿਹੜੇ ਬਾਈ ਨੇ ਮੰਗਾਉਣੇ ਨਾ, ਸਾਨੂੰ ਮੈਸੇਜ ਕਰੋ WhatsApp ਤੇ, ਨੰਬਰ ਆਪਾਂ ਸਕਰੀਨ ਤੇ ਦੇ ਦਿੰਦੇ ਆ। ਆ ਤੁਹਾਡੇ ਸਾਹਮਣੇ ਦੇਖ ਸਕਦੇ ਹੋ ਬਾਈ, ਇੰਨੀ ਘੈਂਟ ਲੁੱਕ ਵਾਲਾ ਟਾਪਾ ਤੁਹਾਨੂੰ ਕਿਤੇ ਨਹੀਂ ਮਿਲਣਾ ਬਾਈ। ਪੂਰੀ ਸਿਰਾ ਗੱਲਬਾਤ ਹੋਊ, ਚੈੱਕ ਕਰੋ। ਲੈ ਵੀ ਗਰੰਟੀ ਵਾਲਾ ਪੀਸ ਹੈ, ਗਰੰਟੀ ਵਾਲਾ। ਨਾ ਤੁਹਾਡਾ ਸਟਿੱਕਰ ਪੱਟਿਆ ਜਾਵੇ, ਨਾ ਤੁਹਾਡਾ ਪੇਂਟ ਖਰਾਬ ਹੋਵੇ। ਜੇ ਸਾਲ ਦੇ ਵਿੱਚ ਪੇਂਟ ਖਰਾਬ ਹੁੰਦਾ ਤਾਂ ਆਪਾਂ ਤੁਹਾਨੂੰ ਫ੍ਰੀ ਮਿਲੂਗਾ ਬਈ। ਦੁਕਾਨ ਤੋਂ ਆ ਕੇ ਲਿਜਾ ਸਕਦੇ ਹੋ, ਪੁਰਾਣਾ ਟਾਪਾ ਦਿਓ ਤੇ ਨਵਾਂ ਟਾਪਾ ਲੈ ਜਾਓ। ਲੈ ਵੀ ਕਰੋ ਦਾਣਾ ਚੈੱਕ, ਕੁਆਲਿਟੀ ਦੇਖੋ ਟਾਪੇ ਦੀ। ਓਰੀਜਨਲ ਵਾਂਗ ਮਿਲੂ, ਓਰੀਜਨਲ ਵਾਂਗ, ਓਰੀਜਨਲ ਹੀ ਵਾਂਗੂ ਆਏ ਉਹ, ਜਿਵੇਂ ਓਰੀਜਨਲ ਹੁੰਦਾ ਨਾ, ਐਦਾਂ ਦਾ ਟਾਪਾ ਬਈ। ਚੈੱਕ ਕਰੋ ਕੁਆਲਿਟੀ ਦੀ, ਤੁਹਾਨੂੰ ਸਾਰਾ ਮਾਲ ਦਿਖਾਵਾਂਗੇ ਜਿਹੜਾ ਸਾਡੇ ਸਾਡੇ ਲਵੇ ਹੈਗਾ ਬਈ। ਆਹ ਦੇਖ ਸਕਦੇ ਹੋ ਬਈ, ਹੱਥੀਂ ਤਿਆਰ ਕੀਤੇ ਹੋਏ ਨਾ, ਹੱਥੀਂ, ਚੈੱਕ ਕਰ ਸਕਦੇ ਹੋ। ਲੈ ਸ਼ੀਸ਼ੇ ਵਰਗਾ ਪੇਂਟ ਰਹੂ ਬਈ, ਸ਼ੀਸ਼ੇ ਵਰਗਾ। ਐ ਨਹੀਂ ਹੈਗਾ ਤੁਸੀਂ ਇਹਦਾ ਸਟਿੱਕਰ ਪੱਟ ਦੋਗੇ। ਤੁਸੀਂ ਮਾਰਕੀਟ ਦੇ ਵਿੱਚ ਲੈਂਦੇ ਹੋ ਨਾ, ਤਾਂ ਮਹੀਨੇ ਦੇ ਵਿੱਚ ਤੁਹਾਡਾ ਸਟਿੱਕਰ ਹੈ ਐ ਉਤਰ ਜਾਂਦਾ ਐ ਚੁਟਕੀਆਂ 'ਚ, ਪਰ ਇਹਦਾ ਸਟਿੱਕਰ ਨਹੀਂ ਪੱਟ ਸਕਦੇ ਬਾਈ। ਓਕੇ ਰਿਪੋਰਟ ਕੀਤਾ ਹੈ, ਹੱਥੀਂ ਤਿਆਰ ਕਰਿਆ। ਪਹਿਲਾਂ ਕੁਆਲਿਟੀ ਚੈੱਕ ਕਰਿਓ, ਫਿਰ ਟਾਪਾ ਲਿਓ ਬਈ। ਕਰ ਸਕਦੇ ਹੋ ਚੈੱਕ, ਤੁਹਾਨੂੰ ਸਾਰਾ ਮਾਲ ਦਿਖਾਵਾਂਗੇ, ਬਣੇ ਰਹੋ ਵੀਡੀਓ ਦੇ ਵਿੱਚ। ਮੈਂ ਕਹਿੰਦਾ ਨਾਗ ਵਾਂਗੂ ਚਮਕੂ, ਨਾਗ ਵਾਂਗੂ। ਇਹਦੀ ਕੁਆਲਿਟੀ ਚੈੱਕ ਕਰੋ, ਤੁਹਾਨੂੰ ਦਾਣਾ ਅਲੱਗ ਜਿਹਾ ਦਿਖੂਗਾ ਇਹਦੇ ਵਿੱਚ। ਕਿਆ ਫੋਰਮੈਨ ਹੈਗੀ ਗੱਲਬਾਤ ਐਂਡ ਲੱਗਿਆ ਪਿਆ ਜਮਾ।
ਜਮਾ ਐਨ ਸਕੋਰ ਪੈਂਦੀ। ਹਾਂਜੀ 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 ਹਾਂਜੀ।
ਆਹ ਚੀਜ਼ ਨਹੀਂ ਮਿਲਣੀ ਬਾਈ, ਇੰਡੀਆ ਘੁੰਮ ਲੋ, ਜਿੱਥੇ ਮਰਜ਼ੀ ਜਾਇਓ, ਜਿਹੜਾ ਆਹ ਚੀਜ਼ ਹੈ ਨਾ, ਸ਼ਾਈਨਿੰਗ, ਜਿਹੜੀ ਸ਼ਾਈਨਿੰਗ ਆ, ਮੈਂ ਕਹਿੰਦਾ ਬਾਬੇ ਕਿੱਥੇ ਮਰਜ਼ੀ ਵਗ ਜਾਓ, ਇਹ ਨਹੀਂ ਮਿਲਣੀ। ਇਹਦੀ ਜਿਹੜੀ ਕੁਆਲਿਟੀ ਆ ਅਲੱਗ ਹੀ ਹੈ। ਨਾ ਇਹਦਾ ਸਟਿੱਕਰ ਪੱਟਿਆ ਜਾਵੇ, ਨਾ ਪੇਂਟ ਖਰਾਬ ਹੋਵੇ। ਜੇ ਸਾਲ ਦੇ ਵਿੱਚ ਹੁੰਦਾ ਹੈ ਤਾਂ ਤੁਹਾਨੂੰ ਫ੍ਰੀ ਮਿਲੂਗਾ, ਫ੍ਰੀ, ਪਰ ਪੁਰਾਣਾ ਸਮਾਨ ਸਾਨੂੰ ਦੇਣਾ ਪਊਗਾ, ਉਹਦੇ ਵੱਟੇ ਤੁਹਾਨੂੰ ਫ੍ਰੀ ਦੇਵਾਂਗੇ ਬਈ। ਠੀਕ ਹੈ ਜੀ, ਜਿਹੜਾ ਤੁਹਾਨੂੰ ਬਿੱਲ ਦੇਵਾਂਗੇ, ਨਾਲ ਬਿੱਲ ਹੋਣਾ ਚਾਹੀਦਾ ਤੇ ਸਾਡਾ ਸਮਾਨ ਹੋਣਾ ਚਾਹੀਦਾ, ਤੇ ਆਹ ਚੀਜ਼ ਤੁਹਾਨੂੰ ਮਿਲ ਜੂਗੀ। ਲੈ ਕਰੋ ਚੈੱਕ, ਐ ਚਮਕਦਾ ਜਿਵੇਂ ਨਾਗ ਚਮਕਦਾ, ਨਾਗ, ਕਾਲਾ ਨਾਗ। ਐ ਲੈ ਵੀ ਬਾਬੇ, ਗੱਡੀ ਓਕੇ ਹੋ ਜੂ ਤੁਹਾਡੀ ਓਕੇ। ਲੈ ਕਿਉਂ ਵੀ ਮਣੀ, ਗੱਲਬਾਤ ਐਂਡ?
ਓਕੇ ਜੀ, ਹਾਂਜੀ ਹਾਂ, ਓਕੇ ਆ ਬਾਈ ਜੀ। ਦੇਖੋ ਸਾਈਨਿੰਗ ਬਹੁਤ ਵਧੀਆ ਬਾਈ ਜੀ, ਬਹੁਤ ਵਧੀਆ।
ਲੈ,
ਬਾਈ ਨੇ ਹੱਥੀਂ ਤਿਆਰ ਕੀਤਾ ਸਾਰਾ, ਬਹੁਤ ਜ਼ਿਆਦਾ ਸਾਈਨ ਆ ਬਾਈ ਜੀ ਇਹ ਕੁਆਲਿਟੀ
ਹੱਥੀ ਮਾਲ ਤਿਆਰ ਕੀਤਾ ਹੋਇਆ ਮਿਲੂ ਬਾਈ। ਜਿਹੜਾ ਤੁਹਾਨੂੰ ਢਾਈ ਸੌ ਰੁਪਏ ਚ ਜਮਾ ਦੇਸੀ ਸਮਾਨ ਮਿਲਦਾ ਤੇ ਨਾ ਜੈਨੀਅਨ ਵਰਗਾ ਮਿਲੂਗਾ ਦਸ ਆਟੋ ਦੇ ਕੋਲੋਂ। ਕਿਉਂ ਵੀ ਲੈ ਕੇ ਦੇਖੋ, ਫੇਰ ਗੱਲਬਾਤ ਬਣੂਗੀ।
ਦਸ ਅੱਠ।